ਐਸ.ਵਾਈ.ਐਲ. ਅਤੇ ਪਾਣੀਆਂ ਦੇ ਮੁੱਦੇ ਤੇ ਬਹਿਸ ਲਈ ਇੱਕ ਵਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਵਿੱਚ ਵਿਰੋਧੀਆਂ ਦੀਆਂ ਕੁਰਸੀਆਂ ਲਗਵਾ ਲਈਆਂ ਸਨ। ਇਹ ਕੁਰਸੀਆਂ ਖਾਲੀ ਰਹੀਆਂ ਜੋ ਰਹਿਣੀਆਂ ਹੀ ਸਨ, ਪਰ ਮੁੱਖ ਮੰਤਰੀ ਨੇ ਇਹਨਾਂ ਵਿਰੋਧੀ ਆਗੂਆਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦਾ ਨਾਂ ਲੈ ਲੈ ਕੇ ਰੱਜ ਕੇ ਭੰਡਿਆ ਸੀ। ਸੰਯੁਕਤ ਕਿਸਾਨ ਮੋਰਚੇ ਨੇ ਅੱਜ chandigarh ਵਿੱਚ ਮੀਟਿੰਗ ਸੱਦੀ ਸੀ। ਇਸ ਦਾ ਪਹਿਲਾਂ ਹੀ ਐਲਾਨ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਆਉਣ ਦਾ ਸੱਦਾ ਦੇ ਰੱਖਿਆ ਸੀ। ਮੁੱਖ ਮੰਤਰੀ ਭਗਵੰਤ ਮਾਨ ਤੋਂ ਹੀ ਇੱਕ ਤਰ੍ਹਾਂ ਨਾਲ ਪ੍ਰੇਰਨਾ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਵੀ ਮੁੱਖ ਮੰਤਰੀ ਲਈ ਕੁਰਸੀ ਲਗਵਾਈ ਹੋਈ ਸੀ। ਪਰ ਉਹਨਾਂ ਤਾਂ ਕੀ ਆਉਣਾ ਸੀ ਅਤੇ ਉਹਨਾਂ ਦੀ ਗੈਰ ਮੌਜੂਦਗੀ ਵਿੱਚ skm ਦੇ ਵੱਡੇ ਆਗੂਆਂ ਨੇ ਵੱਡੇ ਐਲਾਨ ਕਰ ਦਿੱਤੇ। ਇੱਕ ਵਾਰ ਪਹਿਲਾਂ chandigarh ਵਿੱਚ ਮੋਰਚਾ ਗੱਡਣ ਵਿੱਚ ਨਾਕਾਮ ਰਹਿਣ ਵਾਲੇ skm ਨੇ ਹੁਣ 26 ਮਾਰਚ ਨੂੰ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਜਾਣ ਵਾਲੇ ਬਜਟ ਵਾਲੇ ਦਿਨ vidhan sabha ਵੱਲ ਮਾਰਚ ਕਰਨ ਦਾ ਐਲਾਨ ਕਰ ਦਿੱਤਾ ਹੈ। ਕੀ ਹੁਣ ਵੀ ਉਸ ਤੋਂ ਪਹਿਲਾਂ ਕਿਸਾਨ ਆਗੂਆਂ ਦੀ ਫੜੋ ਫੜੀ ਹੋਏਗੀ? ਕਿ ਇੱਕ ਵਾਰ ਫੇਰ ਇਹ ਕਿਸਾਨ ਆਗੂ ਹਿਰਾਸਤ ਵਿੱਚ ਲਏ ਜਾਣਗੇ, ਜੇਲ੍ਹਾਂ ਵਿੱਚ ਭੇਜੇ ਜਾਣਗੇ ਅਤੇ ਘਰਾਂ ਵਿੱਚ ਨਜ਼ਰਬੰਦ ਕੀਤੇ ਜਾਣਗੇ? ਪਰ ਐਤਕੀ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਇਸ ਜਾਲ ਵਿੱਚ ਸ਼ਾਇਦ ਕਿਸਾਨ ਆਗੂ ਨਾ ਫਸਣ। ਪਹਿਲਾਂ ਹੀ ਸੁਚੇਤ ਹੋ ਚੁੱਕੇ ਇਹ ਆਗੂ ਅਤੇ ਕਿਸਾਨ ਕਾਰਕੁਨ ਹੋ ਸਕਦਾ ਹੈ 2-4 ਦਿਨ ਪਹਿਲਾਂ ਹੀ ਇੱਧਰ-ਉੱਧਰ ਹੋ ਜਾਣ ਅਤੇ ਝਕਾਣੀ ਦੇ ਕੇ chandigarh ਵਿੱਚ ਪਹੁੰਚਣ ਵਿੱਚ ਸਫਲ ਵੀ ਹੋ ਜਾਣ। ਪਰ ਇਸ ਨਾਲ ਕੀ ਕਿਸਾਨ ਮੰਗਾਂ ਮੰਨੀਆਂ ਜਾਣਗੀਆਂ ਅਤੇ ਕਿਸਾਨ ਮਸਲੇ ਕੀ ਹੱਲ ਹੋ ਜਾਣਗੇ? ਪਰ ਇਹ ਕਿਸਾਨ ਆਗੂ ਕਰਨ ਵੀ ਕੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਪਿਛਲੀ ਮੀਟਿੰਗ ਵਿੱਚ ਗੱਲਬਾਤ ਦੇ ਟੇਬਲ ਤੋਂ ਜਿਵੇਂ ਭੱਜੇ, ਉਸ ਦਾ ਰੋਸ ਅੱਜ ਵੀ ਇਹਨਾਂ ਕਿਸਾਨ ਆਗੂਆਂ ਵਿੱਚ ਨਜ਼ਰ ਆਇਆ। ਅੱਜ ਵਾਲੀ ਮੀਟਿੰਗ ਵਿੱਚ ਵੀ ਇਸ ਗੱਲ ਦਾ ਵਿਸ਼ੇਸ਼ ਜ਼ਿਕਰ ਹੋਇਆ। ਦੇਖੋ chandigarh ਦੇ ਕਿਸਾਨ ਭਵਨ ਵਿੱਚ ਹੋਈ ਮੀਟਿੰਗ ਵਿੱਚ ਕੀ ਫੈਸਲੇ ਲਏ ਗਏ ਅਤੇ ਕਿਹੜੇ ਐਲਾਨ ਹੋਏ। ਇਸ ਮੌਕੇ ਮੋਰਚੇ ਦੇ ਆਗੂ ਡਾਕਟਰ ਦਰਸ਼ਨਪਾਲ, ਜੋਗਿੰਦਰ ਸਿੰਘ ਗੁਰਾਹਾਂ, ਰੁਲਦੂ ਸਿੰਘ ਮਾਨਸਾ, ਬੂਟਾ ਸਿੰਘ ਬੁਰਜ ਗਿੱਲ, ਹਰਿੰਦਰ ਸਿੰਘ ਲੱਖੋਵਾਲ ਅਤੇ ਹੋਰਨਾਂ ਕਿਸਾਨ ਆਗੂਆਂ ਨੇ ਕਿਹਾ ਕਿ 26 ਮਾਰਚ ਨੂੰ chandigarh ਦੇ ਸੈਕਟਰ 34 ਵਿੱਚ ਵੱਡਾ ਇਕੱਠ ਕਰਕੇ ਪੰਜਾਬ vidhan sabha ਵੱਲ ਕੂਚ ਕੀਤਾ ਜਾਏਗਾ। ਸੰਯੁਕਤ ਕਿਸਾਨ ਮੋਰਚੇ ਵੱਲੋਂ 4 ਮਈ ਨੂੰ ਜਲੰਧਰ ਵਿੱਚ ਇੱਕ ਸੈਮੀਨਾਰ ਕੀਤਾ ਜਾਏਗਾ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਵਰਗਾਂ ਨਾਲ ਸੰਬੰਧਿਤ ਜਥੇਬੰਦੀਆਂ ਨੂੰ ਸੱਦਾ ਦੇ ਕੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਕਿਸਾਨ ਵਿਰੋਧੀ ਰਵੱਈਏ ਤੋਂ ਜਾਣੂ ਕਰਵਾਇਆ ਜਾਏਗਾ। ਇਸ ਤੋਂ ਇਲਾਵਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਮਈ ਮਹੀਨੇ ਬਰਨਾਲਾ, ਅੰਮ੍ਰਿਤਸਰ ਅਤੇ ਜਲੰਧਰ ਵਿੱਚ ਤਿੰਨ ਵੱਡੀਆਂ ਕਿਸਾਨ ਮਹਾਪੰਚਾਇਤਾਂ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ।
ਪਿੱਛੇ 3 ਮਾਰਚ ਨੂੰ ਜਿਹੜਾ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ, ਸੋ ਉਹਦੇ ਸੰਬੰਧ ਦੇ ਵਿੱਚ ਤੇ 5 ਮਾਰਚ ਨੂੰ ਜੋ chandigarh ਦੇ ਵਿੱਚ 34 ਸੈਕਟਰ ਦੇ ਵਿੱਚ ਸਾਰੀਆਂ ਜਥੇਬੰਦੀਆਂ skm ਦੀਆਂ ਨੇ ਆਉਣਾ ਸੀ, ਉਸ ਸਬੰਧ ਦੇ ਵਿੱਚ ਜਿਹੜੀ ਅੱਜ ਚਰਚਾ ਹੋਈ ਹੈ ਤੇ ਅਗਲੇ ਪ੍ਰੋਗਰਾਮ ਉਲੀਕਣ ਵਾਸਤੇ ਚਰਚਾ ਹੋਈ ਹੈ।
ਪ੍ਰੈਸ ਵਾਲੇ ਸਾਥੀਓ, ਸਭ ਤੋਂ ਪਹਿਲਾਂ ਅਸੀਂ ਅਨਾਉਂਸ ਕੀਤਾ ਸੀ, ਸਾਡੀ 5 ਤਰੀਕ ਨੂੰ ਹੀ ਸ਼ਾਮ ਨੂੰ ਮੀਟਿੰਗ ਹੋਈ ਸੀ। ਉਹਦੇ 'ਚ ਅਨਾਉਂਸ ਕੀਤਾ ਸੀ ਕਿ ਅੱਜ ਅਸੀਂ ਮੀਟਿੰਗ ਕਰਨੀ ਹੈ chandigarh. bhagwant mann ਜੀ ਨੂੰ ਖੁੱਲ੍ਹਾ ਸੱਦਾ ਦਿੱਤਾ ਸੀ, ਉਹਨਾਂ ਵਾਸਤੇ ਕੁਰਸੀ ਵੀ ਲਾਈ ਸੀ ਪਿੱਛੇ ਵੀ ਆਉਣ, ਸਾਡੇ ਨਾਲ ਚਰਚਾ ਕਰਨ ਦੋ ਤਿੰਨ ਗੱਲਾਂ ਤੇ, ਵੀ ਕਿਵੇਂ ਸਾਡੀਆਂ ਮੰਗਾਂ punjab ਦੀਆਂ ਨੇ, ਕਿਵੇਂ ਅਸੀਂ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਹਾਂ, ਕਿਵੇਂ ਅਸੀਂ ਸੜਕਾਂ, ਉਹਨਾਂ ਨੇ ਸਾਨੂੰ ਮਜਬੂਰ ਵੀ ਕੀਤਾ, ਫਿਰ ਵੀ ਸੜਕਾਂ ਮਜਬੂਰ ਕਰਨ ਦੇ ਬਾਵਜੂਦ ਵੀ ਨਹੀਂ ਰੁਕੀਆਂ। ਇਹ punjab ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਕ੍ਰੈਡਿਟ ਜਾਂਦਾ। bhagwant mann ਜੀ ਨੇ ਜੋ ਉਸ ਦਿਨ ਕੀਤਾ, ਜਿਵੇਂ ਜੰਗਵੀਰ ਜੀ ਨੇ ਕਿਹਾ, ਉਹ ਬਿਲਕੁਲ ਗਲਤ ਕੀਤਾ। ਅੱਜ ਦੀ ਮੀਟਿੰਗ ਦੇ ਵਿੱਚ ਇਹਦਾ ਅਸੀਂ ਨਿਤਾਰਾ ਕਰਕੇ ਕੁਝ ਚੀਜ਼ਾਂ ਉਹਦੇ ਫੈਸਲੇ ਕੀਤੇ। ਅੱਜ ਦੀ ਮੀਟਿੰਗ ਸਾਡੀ ਬਹੁਤ ਹੀ ਅੱਛੇ ਮਾਹੌਲ 'ਚ ਹੋਈ ਹੈ। ਸਾਰੇ punjab ਦੀਆਂ ਮੁੱਖ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਤੁਹਾਡੇ ਸਾਹਮਣੇ। ਅਸੀਂ ਕਾਫੀ ਚਰਚਾ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਕਿ ਸਾਨੂੰ punjab ਸਰਕਾਰ ਦੇ ਨਾਲ ਜੋ ਸਾਡੀਆਂ ਮੰਗਾਂ ਨੇ, ਉਹਨਾਂ ਦੇ ਨਾਲ ਸਾਨੂੰ ਚਰਚਾ ਕਰਨੀ, ਆਪਣੇ ਸੰਘਰਸ਼ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਸਿੱਟੇ ਵਜੋਂ ਅਸੀਂ ਸਰਬਸੰਮਤੀ ਨਾਲ ਇਹ ਤੈਅ ਕੀਤਾ ਕਿ ਜਦੋਂ ਬਜਟ ਇਜਲਾਸ ਸ਼ੁਰੂ ਹੋਣਾ ਹੈ chandigarh ਦੇ ਵਿੱਚ, ਅਸੈਂਬਲੀ punjab ਦੇ ਵਿੱਚ, ਅਸੀਂ ਸਾਰੇ punjab ਦੇ ਕਿਸਾਨ, ਆ ਜਥੇਬੰਦੀਆਂ ਦੇ ਸਾਰੇ ਕਿਸਾਨ ਰਲ ਕੇ 26 ਮਾਰਚ ਨੂੰ ਬਜਟ ਸੈਸ਼ਨ ਦੇ ਦੌਰਾਨ 34 ਸੈਕਟਰ ਦੇ ਗਰਾਊਂਡ ਵਿੱਚ ਇਕੱਠੇ ਹੋ ਕੇ ਅਸੈਂਬਲੀ ਵੱਲ ਮਾਰਚ ਕਰਾਂਗੇ। ਸਾਡਾ ਪਹਿਲਾ ਪ੍ਰੋਗਰਾਮ ਇਹ ਹੈ। ਸਾਡੇ ਇਹ ਜਿਹੜੇ ਪ੍ਰੋਗਰਾਮ ਨੇ, ਇਹਦੇ ਵਿੱਚ ਅਸੀਂ ਚੇਤਾਵਨੀ ਦਿੰਦੇ ਹਾਂ punjab ਸਰਕਾਰ ਨੂੰ ਕਿ ਸਾਨੂੰ 34 ਸੈਕਟਰ ਦਾ ਮੈਦਾਨ ਦੇਵੋ, ਸਾਨੂੰ ਸਾਡੀ ਅਸੈਂਬਲੀ ਤੱਕ ਮਾਰਚ ਕਰਨ ਦਾ ਹੱਕ ਦੇਵੋ। ਜੇ ਸਾਡੇ ਤੇ ਤਸ਼ੱਦਦ ਕਰੋਗੇ ਤਾਂ ਸਾਡੀਆਂ punjab ਦੇ ਲੋਕ ਨੇ ਜਿਹੜੇ ਇਸ ਤਸ਼ੱਦਦ ਨੂੰ ਇਹਦਾ ਮਤਲਬ ਕਿ ਹੱਸ ਹੱਸ ਕੇ ਤੇ ਪੂਰੀ ਜਿਵੇਂ ਇਤਿਹਾਸ ਦੇ ਵਿੱਚ ਹੁੰਦਾ ਆਇਆ, 23 ਮਾਰਚ ਨੂੰ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਮਨਾਉਣ ਦਾ ਵੀ ਅਸੀਂ ਇੱਥੇ ਫੈਸਲਾ ਕੀਤਾ। ਸਾਰੇ punjab ਦੇ ਅੰਦਰ ਸਾਰੀਆਂ ਜਥੇਬੰਦੀਆਂ ਉਹਨੂੰ ਮਨਾਉਣਗੀਆਂ। ਸੋ ਜਿਵੇਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੇ ਜਿਵੇਂ ਅੰਗਰੇਜ਼ਾਂ ਦੇ ਜ਼ੁਲਮ ਅਤੇ ਲੁੱਟ ਦੇ ਵਿਰੋਧ ਦੇ ਵਿੱਚ ਲੜਦੇ ਲੜਦੇ ਫਾਂਸੀ ਚੁੰਮੀਆਂ ਸੀ, 23 ਮਾਰਚ ਆ ਰਿਹਾ, ਉਸ ਦਿਨ ਦੀ ਕਸਮ ਖਾ ਕੇ ਅਸੀਂ ਕਹਿੰਦੇ ਹਾਂ ਕਿ ਸਾਡੇ ਸ਼ੋਸ਼ਣ ਤੇ ਸਾਡੇ ਤੇ ਹੋ ਰਹੇ ਜ਼ਬਰ ਦਾ ਅਸੀਂ ਹੱਸ ਕੇ ਮੁਕਾਬਲਾ ਕਰਾਂਗੇ।